ਅੱਜ ਮੈਂ ਨਾ ਬਾਦਸ਼ਾਹ ਵੀਰ ਕੋਲ ਆਇਆ ਸੀ ਗੱਡੀ ਦਾ ਕੰਮ ਕਰਾਉਣ, ਤੇ ਆ ਸਾਹਮਣੇ ਜਿਹੜੇ ਵੀਰ ਨੂੰ ਤੁਸੀਂ ਦੇਖਦੇ ਪਏ, ਵੀਰ ਦਾ ਨਾਮ ਆਸ਼ੂ ਆ। ਤੇ ਦੇਖ ਲਓ ਤੁਸੀਂ, ਪੈਰਾਲਾਈਜ਼ ਹੋਣ ਦੇ ਬਾਵਜੂਦ ਵੀ ਵੀਰ ਨੇ ਆਪਣੀ ਮਿਹਨਤ ਨਹੀਂ ਛੱਡੀ। ਤੇ ਚਾਹੇ ਉਹਦੀ ਇੱਕ ਬਾਂਹ ਕੰਮ ਕਰਦੀ ਆ, ਉਸੇ ਨਾਲ ਹੀ ਵੀਰ ਆਪਣਾ ਕੰਮ ਕਰੀ ਜਾਂਦਾ। ਬਾਕੀ ਆਪਾਂ ਆਸ਼ੂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਵੱਡੀ ਗੱਲ ਇਹ ਆ, ਹੌਸਲਾ ਦੇਖੋ ਭਰਾ ਦਾ। ਪੈਰਾਲਾਈਜ਼ ਕਿੱਦਾਂ ਹੋ ਗਿਆ ਸੀ ਆਸ਼ੂ ਤੈਨੂੰ?
ਪੈਟਰੋਲ ਪੰਪ ਤੇ ਜਾਂਦਾ ਪਿਆ ਸੀਗਾ।
ਅੱਛਾ।
ਪੈਟਰੋਲ ਪੰਪ ਤੇ ਜਾਂਦਾ ਪਿਆ ਸੀ ਤੇ ਯਕਦਮ ਹੀ
ਅੱਛਾ।
ਸੁੱਧ ਬੁੱਧ ਭੁੱਲ ਗਈ ਸੀ।
ਅੱਛਾ। ਤੇ ਪਰਿਵਾਰ ਚ ਕੌਣ ਕੌਣ ਆ ਤੇਰੇ?
ਉਹ ਛੋਟਾ ਵਾ।
ਅੱਛਾ, ਅੱਛਾ, ਠੀਕ ਆ, ਠੀਕ ਆ।
ਤੇ ਮੰਮੀ ਆ।
ਅੱਛਾ।
ਤੇ ਬਾਪੂ।
ਅੱਛਾ। ਬਾਕੀ ਮੈਂ ਤਾਂ ਸੱਚੀ ਦੇਖ ਕੇ ਆਸ਼ੂ ਹੈਰਾਨ ਰਹਿ ਗਿਆ ਯਾਰ ਤੇਰੇ ਵੱਲ। ਇੰਨੀ ਤੰਗੀ ਹੋਣ ਦੇ ਬਾਵਜੂਦ ਵੀ ਭਰਾ ਦੇਖ ਲਓ, ਇੱਕੋ ਬਾਂਹ ਦੇ ਨਾਲ ਲੱਗਾ ਹੋਇਆ ਕੰਮ ਕਰਨ। ਆਪਣੇ ਬਾਦਸ਼ਾਹ ਭਰਾ, ਵੀਰ ਜੀ, thank you ਤੁਹਾਡਾ ਵੀ ਯਾਰ, ਹਨਾ?
ਕੋਈ ਗੱਲ ਨਹੀਂ ਮਹਾਰਾਜ, ਭਰਾਵਾਂ ਦੇ ਨਾਲ ਹੀ ਆਪਾਂ।
ਹਾਂ, ਕਿਉਂਕਿ ਯਾਰ ਚੱਲ ਉਹਨੂੰ ਲੋੜ ਸੀਗੀ ਕੰਮ ਦੀ, ਹਨਾ?
ਬਿਲਕੁਲ ਬਿਲਕੁਲ ਮਹਾਰਾਜ, ਇਹ ਪਰਮਾਤਮਾ ਹੀ ਕਰਾਉਂਦਾ ਸਾਰਾ ਕੁਝ, ਕੋਈ ਨਹੀਂ ਕਿਸੇ ਦਾ ਕਰਦਾ। ਪਰਮਾਤਮਾ ਨੇ ਆਪੇ ਕੋਈ ਨਾ ਕੋਈ ਵਿਧ ਬਣਾ ਕੇ ਉਹ ਬੰਦੇ ਨੂੰ ਟਿਕਾਣੇ ਤੇ ਲੈ ਕੇ ਆਉਣਾ ਵਾ।
ਸਹੀ ਗੱਲ ਆ। ਨਹੀਂ ਤਾਂ ਤੁਹਾਨੂੰ ਦੇਖਿਆ ਜਾਵੇ ਕਿਸੇ ਚੀਜ਼ ਦੀ ਕਮੀ ਨਹੀਂ, ਇੱਥੇ ਮੁੰਡੇ ਵੀ ਕਾਫੀ ਆਉਂਦੇ ਹੋਣੇ ਆ ਨਾ?
ਜਦੋਂ ਕਾਫੀ ਕਾਫੀ ਬਹੁਤ ਮੁੰਡੇ ਵੀ ਆਏ, ਪਰ ਇਸ ਬੰਦੇ ਨੂੰ ਲੋੜ ਸੀ ਬਹੁਤ ਭਾਜੀ।
ਹਾਂ। ਅੱਛਾ।
ਅਗਰ ਇਹਨੂੰ ਕੰਮ ਤੇ ਨਾ ਇੱਥੇ ਆਉਂਦਾ ਤਾਂ ਇਹਨੇ ਵੀਕ ਹੋ ਜਾਣਾ, ਹੋਰ ਵੀਕ ਹੋ ਜਾਣਾ ਇਹਨੇ। ਕਿਉਂ ਘਰੇ ਮਤਲਬ ਸਾਧਨ ਹੀ ਨਹੀਂ ਕੋਈ ਕਮਾਈ ਦਾ, ਇਸ ਚੀਜ਼ ਦੀ ਮਤਲਬ ਉਹਨੂੰ ਬੜੀ ਜ਼ਰੂਰਤ ਸੀ।
ਸਾਧਨ ਹੀ ਨਹੀਂ।
ਬਾਕੀ ਕਰਨ ਕਰਾਉਣ ਵਾਲਾ ਪਰਮਾਤਮਾ ਹੀ ਆ। ਅੱਜ ਤੁਸੀਂ ਸਾਡੇ ਨਾਲ ਜੁੜੇ ਆ, ਅਸੀਂ ਇਹਦੇ ਨਾਲ ਜੁੜੇ ਆ, ਤੁਸੀਂ ਸਾਡੇ ਨਾਲ ਜੁੜੇ ਆ, ਆਪੇ ਹੀ ਪਰਮਾਤਮਾ ਸਾਰਾ ਕੁਝ ਕਰਾਉਣ ਵਾਲਾ ਉਹੀ ਆ।
ਹਾਂ, ਸਹੀ ਗੱਲ ਆ, ਸਹੀ ਗੱਲ।
ਤੇ ਬਾਕੀ ਬੰਦਾ ਮਿਹਨਤੀ ਇੰਨਾ ਵਾ ਕਿ ਬਹੁਤ, ਭਾਵੇਂ ਇੱਕ ਹੱਥ ਨਾਲ ਕੰਮ ਕਰਦਾ, ਦੋ ਬੰਦੇ ਨਾਲ ਕੰਮ ਕਰਦਾ।
ਹੂੰ ਹੂੰ
ਕੁਛ ਉੱਦਾਂ ਵੀ ਨਵੇਂ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਵਾ, ਤੇ ਸਾਡੇ ਨਾਲ ਗੱਲ ਉੱਦਾਂ ਥੋੜ੍ਹੀ ਥੋੜ੍ਹੀ ਕਰ ਲੈਂਦਾ, ਠੀਕ ਸਾਨੂੰ ਸਮਝ ਲੱਗਦੀ ਸੀ।
ਹਾਂ ਹਾਂ, ਹੋ ਜਾਂਦਾ। ਹੂੰ।
ਬਾਕੀ ਜੇ ਸਾਨੂੰ ਕੋਈ ਨਾ ਸਮਝ ਲੱਗੇ, ਅਸੀਂ ਇਹਦੇ ਬ੍ਰਦਰ ਨੂੰ ਪੁੱਛੀਦਾ ਵਾ ਕਿ ਕੀ ਕਹਿੰਦਾ ਵਾ ਇਹ, ਕਿਉਂਕਿ ਭਰਾ ਤੇ ਭਰਾ ਹੀ ਰਹਿਣਾ ਵਾ, ਠੀਕ ਆ ਕਿ ਨਹੀਂ?
ਅੱਛਾ। ਹੂੰ ਹੂੰ ਭਰਾ ਤੇ ਭਰਾ ਹੀ ਰਹਿਣਾ, ਸਹੀ ਗੱਲ ਆ।
ਜਿੱਦਾਂ ਮਾਵਾਂ ਨੂੰ ਆਪਣੇ ਬੱਚਿਆਂ ਦਾ ਪਤਾ ਹੁੰਦਾ, ਭਰਾ ਨੂੰ ਵੀ ਪਤਾ ਹੀ ਆ ਕਿ ਉਹਦੀ ਕੀ ਵਰਡਿੰਗ ਆ, ਕੀ ਉਹ ਚਾਹੁੰਦਾ ਵਾ, ਕੀ ਬੋਲਣਾ ਚਾਹੁੰਦਾ ਵਾ।
ਹਾਂ। ਹੂੰ ਹੂੰ ਗੱਲ ਦਾ ਜਿਹੜੇ ਚੰਗੇ ਭਲੇ ਆ, ਹਨਾ, ਤੇ ਉਹ ਵੀ ਤੈਨੂੰ ਪਤਾ ਵੀ ਕੰਮ ਨਹੀਂ ਕਰਦੇ।
ਬਿਲਕੁਲ, ਮੈਂ ਕਹਿੰਦਾ ਜੀ ਨਹੀਂ ਕੰਮ ਕਰਦੇ, ਨਹੀਂ ਕੰਮ ਕਰਦੇ।
ਕਿਉਂਕਿ ਉਹ ਡਿਪੈਂਡਡ ਆ ਦੂਜਿਆਂ ਤੇ ਜਾਂ ਘਰਦਿਆਂ ਤੇ ਕਿ ਸਾਨੂੰ ਮਤਲਬ ਘਰਦਿਆਂ ਪੈਸੇ ਮਿਲ ਗਏ, ਠੀਕ ਆ। ਬਹੁਤ ਕਾਫੀ ਆਉਂਦੇ ਆ, ਜੇ ਹੁਣ ਤੁਸੀਂ ਕਿਤੇ ਸਾਡੇ ਕੋਲ ਰੁਕੋ, ਤੁਹਾਨੂੰ ਪਤਾ ਆਪੇ ਲੱਗ ਹੀ ਜਾਣਾ। ਬਾਕੀ ਤੁਸੀਂ ਸਾਰੇ ਦੁਨੀਆ ਘੁੰਮਦੇ ਆ, ਪਤਾ ਹੀ ਆ ਤੁਹਾਨੂੰ।
ਸਹੀ ਗੱਲ, ਸਹੀ ਗੱਲ ਹੈ ਯਾਰ। ਹਾਂ,
ਤੁਹਾਨੂੰ ਪਤਾ ਅੱਜ ਦੇ ਜਿੰਨੇ ਖਰਚੇ ਆ, ਪਰਿਵਾਰ ਨੂੰ ਚਲਾਉਣਾ ਬਹੁਤ ਔਖਾ ਵਾ।
ਬਹੁਤ ਔਖਾ, ਬਹੁਤ।
ਇਕੱਲੇ ਬੰਦੇ ਦੀ ਮਤਲਬ ਪਰਿਵਾਰ ਨਹੀਂ ਚਲਾ ਸਕਦੇ। ਤੁਸੀਂ ਕਹੋ ਇਕੱਲਾ ਕਮਾਈ ਕਰਕੇ ਸਾਰੇ ਪਰਿਵਾਰ ਨੂੰ ਪਾਲਣਾ ਬੜਾ ਔਖਾ ਵਾ।
ਬਹੁਤ ਔਖਾ।
ਤੇ ਸਾਰੇ ਫੈਮਿਲੀ ਮੈਂਬਰ ਮਿਹਨਤੀ ਆ, ਬਾਕੀ ਪਰਮਾਤਮਾ ਮਿਹਰ ਕਰੇ ਇਹਨਾਂ ਦੇ। ਪਰਮਾਤਮਾ ਮਿਹਰ ਕਰੇ, ਸਭ ਤੋਂ ਪਹਿਲਾਂ ਬੰਦਾ ਠੀਕ ਹੋਵੇ ਨਾ। ਬਸ ਬੰਦੇ ਨੇ ਬਹੁਤ ਮਿਹਨਤ ਕੀਤੀ, Car ਵਾਸ਼ ਦਾ ਬਹੁਤ ਕੰਮ ਕੀਤਾ ਇਹਨਾਂ ਨੇ।
ਅੱਛਾ।
Car ਵਾਸ਼ ਦਾ ਕੰਮ ਕੀਤਾ, ਪਰ ਉਸ ਤੋਂ ਬਾਅਦ ਅਟੈਕ ਹੋਣ ਤੋਂ ਬਾਅਦ ਬੰਦੇ ਨੇ ਨਹੀਂ ਉਹਨੂੰ ਮਤਲਬ ਬਾਂਹ ਨਹੀਂ ਫੜੀ ਉਹਦੀ। ਉਹਨੂੰ ਮਤਲਬ ਵੀਕ ਹੁੰਦਾ ਹੁੰਦਾ ਵੀਕ ਹੋ ਗਿਆ।
ਤੇ ਬਾਕੀ ਹੁਣ ਇਹਦੀ ਸੈਲਰੀ ਵਗੈਰਾ ਕਿੰਨੀ ਹੈ ਇੱਥੇ?
ਸੈਲਰੀ, ਇਹਨੂੰ ਸੈਲਰੀ ਨਹੀਂ ਇਹਦੀ ਕੋਈ ਹੈਗੀ, ਜਿੰਨੀ ਇਹਨੂੰ ਲੋੜ ਆ, ਮਤਲਬ ਕੋਈ ਨਾ ਨਹੀਂ ਹੈਗੀ ਇਹਨੂੰ।
ਅੱਛਾ। ਅੱਛਾ।
ਜਦੋਂ ਇਹਨੂੰ ਲੋੜ ਆ, ਇਹਨੂੰ ਮਤਲਬ ਇਦਾਂ ਹੀ ਆ ਕਿ ਅਸੀਂ ਇਹਨੂੰ ਸੈਲਰੀ ਕਰਕੇ ਨਹੀਂ ਰੱਖਿਆ ਕਿ ਜਾਂ ਮਤਲਬ ਇਹਨੂੰ ਕੋਈ ਪੱਕੀ ਸੈਲਰੀ ਨਹੀਂ ਹੈਗੀ।
ਅੱਛਾ।
ਇਹਨੂੰ ਲੋੜ 4000 ਦੀ ਹੋਵੇ, 2000 ਦੀ ਹੋਵੇ, 500 ਦੀ ਹੋਵੇ, 1000 ਦੀ ਹੋਵੇ, ਐਨੀ ਟਾਈਮ ਜਦੋਂ ਮਰਜ਼ੀ ਲੈ ਸਕਦਾ। ਮਤਲਬ ਕੋਈ ਸੈਲਰੀ ਆਪਾਂ ਇਹ ਵੀ ਨਹੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਮਤਲਬ ਮੇਰੇ ਕੋਲ ਕੰਮ ਹੀ ਕਰਨਾ। ਉਹਨੂੰ ਇਹ ਕਿਹਾ ਤੂੰ ਦੁਕਾਨ ਤੇ ਸਾਡੇ ਕੋਲ ਆਉਣਾ ਵਾ।
ਹਾਂ।
ਆਉਣ ਦਾ ਮਤਲਬ ਇਹ ਆ ਇੱਥੇ ਸਾਰੀ ਦੁਨੀਆ ਨੂੰ ਦੇਖਦਾ ਵਾ, ਕਰਦਾ ਵਾ, ਕੰਮ ਕਰਦਾ, ਔਰ ਇਹਦਾ ਥੋੜਾ ਮਾਈਂਡ ਫਰੈਸ਼ ਹੋਊਗਾ ਇਹਦਾ।
ਹੂੰ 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 ਸਹੀ ਗੱਲ ਆ। ਹੂੰ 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 ਹੂੰ
ਜਦੋਂ ਘਰੇ ਇਕੱਲਾ ਬੈਠਾ ਹੋਊਗਾ, ਕੀ ਸੋਚਦਾ ਰਹਿਣਾ, ਬਸ ਇੱਕੋ ਦੋ ਚਾਰ ਚੀਜ਼ਾਂ ਵਾ, ਕੰਧਾਂ ਕੰਧਾਂ ਦੇਖ ਲਈਆਂ ਜਾਂ ਟੀਵੀ ਦੇਖ ਲਿਆ, ਇਹੀ ਚੀਜ਼ ਆ।
ਹਾਂ।
ਦੇਖੋ ਹੁਣ ਇੱਥੇ ਆਉਂਦਾ ਸਾਰਾ ਟੂਲ, ਔਰ ਸਭ ਤੋਂ ਵੱਡੀ ਦੇਖੋ ਸੈਂਸ ਕਿੰਨੀ ਆ ਕਿ ਮਤਲਬ ਉਹ ਬੰਦਾ ਮੈਟਿੰਗ ਕਰ ਰਿਹਾ ਨਾ, ਉਹਨੂੰ ਪਤਾ ਵਾ ਕਿ ਇਹਨੂੰ ਉਸ ਚੀਜ਼ ਦੀ ਲੋੜ ਆ, ਉਹਦੀ ਕਹਿਣ ਤੋਂ ਬਿਨਾਂ ਉਹਨੂੰ ਪਹਿਲਾਂ ਹੀ ਪ੍ਰੋਵਾਈਡ ਹੁੰਦੀ ਹੈ ਚੀਜ਼।
ਹੂੰ ਹੂੰ ਲੋੜ ਆ। ਬਿਨਾਂ। ਹਾਂ।
ਮਤਲਬ ਜਿਸ ਬੰਦੇ ਦੇ ਵਿੱਚ ਕੋਈ ਜਨੂਨ ਹੋਵੇ ਨਾ, ਤੇ ਮਤਲਬ ਉਹਦਾ ਇਦਾਂ ਪਤਾ ਲੱਗਦਾ।
ਹੂੰ ਹੂੰ
ਨਹੀਂ ਤੇ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ ਨਾ, ਹੁਣ ਜੇ ਕੋਈ ਕੰਮ ਕਰਦਾ, ਉਹਨੂੰ ਪਤਾ ਵਾ ਕਿ ਇਹ ਚੀਜ਼ ਦੀ ਲੋੜ ਆ, ਜਿੰਨਾ ਚਿਰ ਉਹਨੇ ਮੂੰਹ ਨਾ ਮੰਗੀ ਤਾਂ ਉਹਨੇ ਦੇਣੀ ਨਹੀਂ ਉਹ।
ਸਹੀ ਗੱਲ ਆ। ਹੂੰ ਹੂੰ ਦੇਣੀ ਨਹੀਂ। ਬਹੁਤ ਵੱਡੀ ਗੱਲ ਆ।
ਇਹ ਚੀਜ਼ ਦਾ ਇੱਥੋਂ ਪਤਾ ਲੱਗਦਾ ਕਿ ਬੰਦਾ ਮਤਲਬ ਮਿਹਨਤੀ ਸੀ ਔਰ ਪਰਮਾਤਮਾ ਦੀ ਕੋਈ ਐਸੀ ਮਾਰ ਪੈ ਗਈ ਹੈ ਜਿਹਦੇ ਕਰਕੇ ਆਹ ਟਾਈਮ ਆ ਗਿਆ।
ਹੂੰ ਹੂੰ
ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਨਾਲ ਹੀ ਆ, ਦੁੱਖ ਸੁੱਖ ਇਦਾਂ ਹੀ ਚੱਲਦੇ ਆ।
ਹਾਂ। ਹੋਰ ਫੇ ਆਸ਼ੂ ਠੀਕ ਆ?
ਠੀਕ।
ਹਾਂ, ਬੱਲੇ ਤੇਰੇ। 4 ਸਾਲ। ਹਾਂ।
ਤੇ
ਹੂੰ ਹੂੰ
ਅਟੈਕ ਹੋਇਆ ਤੇ ਸਹੀ।
ਅੱਛਾ।
ਬਹੁਤ ਜਾਣੇ ਮੁੜਦੇ ਮੁੜਦੇ ਆ ਤੇ ਪੈਰ ਖਰਾਬ।
ਹੂੰ ਹੂੰ ਬਾਕੀ ਆਸ਼ੂ ਟੈਨਸ਼ਨ ਨਹੀਂ ਲੈਣੀ ਹਨਾ।
ਬਹੁਤ ਵਧੀਆ ਭਾਈ ਆ ਯਾਰ।
ਹੈ?
ਵਧੀਆ ਬਹੁਤ ਭਾਈ।
ਅੱਛਾ।
ਕੰਮ ਵੀ ਵਧੀਆ ਕਰਦਾ।
ਹੂੰ।
ਬਾਕੀ ਆਪਾਂ ਨਾ ਆਸ਼ੂ ਦਾ ਵਿੱਚ ਫੋਨ ਨੰਬਰ ਦਵਾਂਗੇ, ਜਿੰਨੇ ਵੀ ਭਰਾ ਹੈਗੇ ਆ, ਚਲੋ ਗੱਲਬਾਤ ਤਾਂ ਕੋ ਹੁੰਦੀ ਨੀ ਗੀ ਹਨਾ, ਜਿੰਨੇ ਵੀ ਭਰਾ ਹੌਸਲਾ ਦਿਓ। ਤੇ ਬਾਕੀ ਆਸ਼ੂ ਦਾ ਭਰਾ ਵੀ ਮੇਰੇ ਖਿਆਲ ਨਾਲ ਇੱਥੇ ਆ, ਤੇ ਆਪਾਂ ਉਹਦੇ ਭਰਾ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਇਹ ਦੇਖੋ ਇਹ ਸਾਰਾ ਦਿਨ ਕੰਮ ਵੀ ਕਰਦਾ, ਜਦੋਂ ਵੀ ਫ੍ਰੀ ਟਾਈਮ ਹੁੰਦਾ ਰਿਪੇਅਰ ਵੀ ਕਰਦਾ ਵਾ।
ਹੂੰ ਹੂੰ ਹੂੰ
ਹੁਣ ਹੂਟਰ ਕੱਲ੍ਹ ਦੇ ਪਏ ਸੀ, ਦੋ ਹੂਟਰ ਰਿਪੇਅਰ ਕਰਨ ਵਾਲੇ ਪਏ ਸੀ, ਤੇ ਹੁਣ ਜਦੋਂ ਵੀ ਫ੍ਰੀ ਹੋਇਆ ਵਾ ਉਧਰੋਂ ਕੰਮ ਤੋਂ ਆ ਕੇ ਆਪਣੀ ਸੀਟ ਤੇ ਬੈਠ ਗਿਆ ਵਾ, ਆ ਕੇ ਰਿਪੇਅਰ ਕਰਨੀ ਸ਼ੁਰੂ ਕਰ ਦਿੱਤੀ ਆ।
ਹੂੰ ਹੂੰ ਹੂੰ
ਕਿ ਇਹ ਨਹੀਂ ਕਿ ਮਤਲਬ ਇਦਾਂ ਦੋਨੇ ਭਰਾ ਬਹੁਤ ਮਿਹਨਤੀ ਆ। ਗੱਲ ਇਹ ਆ ਕਿ ਕੰਮ ਨਾਲ ਕੰਮ ਆ ਯਾਰ, ਇਦਾਂ ਨਹੀਂ ਕਿ ਮਤਲਬ ਫ੍ਰੀ ਆ ਤੇ ਇਹ ਨਹੀਂ ਕਿ ਫੋਨ ਲੈ ਕੇ ਉੱਥੇ ਬੈਠ ਜਾਓ, ਟਾਈਮ ਪਾਸ ਕਰ ਲਓ।
ਕੰਮ ਨਾ ਕੰਮ।
ਨਹੀਂ, ਕੋਈ ਐਂਪ ਰਿਪੇਅਰ ਕਰਨ ਵਾਲਾ ਹੋਇਆ, ਐਂਪ ਰਿਪੇਅਰ ਕਰਕੇ ਰੱਖ ਲੈਣੇ, ਮਤਲਬ ਇਦਾਂ ਨਹੀਂ ਨਾ ਕੰਮ ਪੈਂਡਿੰਗ ਪੈਣ ਦੇਣਾ, ਇਦਾਂ ਨਹੀਂ, ਕੰਮ ਵੱਲੋਂ ਨਹੀਂ ਕੋਈ ਹੈਗਾ।
ਹੂੰ ਹੂੰ
ਦੋਨਾਂ ਦਾ ਵਧੀਆ, ਦੋਨੇ ਬੰਦੇ ਬਹੁਤ ਵਧੀਆ
ਹੂੰ। ਵੈਸੇ ਆਪਣੇ ਬਾਦਸ਼ਾਹ ਵੀਰੇ, ਜਿੱਦਾਂ ਹੁਣ ਤੁਸੀਂ ਆਪਣਾ ਬਿਜ਼ਨਸ ਇੱਥੇ ਕੀਤਾ ਹੋਇਆ ਸੈਟਅਪ ਹਨਾ, ਤੇ ਜਿੱਦਾਂ ਹੁਣ ਲੋਕੀ ਇੰਨੇ ਇੰਨੇ ਪੈਸੇ ਲਾ ਕੇ 40 40 50 50 ਲੱਖ ਲਾ ਕੇ ਅਮਰੀਕਾ ਕੈਨੇਡਾ ਜਾਂਦੇ ਆ ਹਨਾ, ਉਹਨਾਂ ਨਾਲੋਂ ਇੱਥੇ ਕਿੰਨਾ ਕੁ ਵਧੀਆ ਵਾ?
ਜੀ। ਯਾਰ ਭਾਜੀ ਇਹ ਹਰ ਇੱਕ ਦੀ ਸੋਚ ਆ।
ਹੂੰ।
ਜੇ ਤੇ ਪੈਸੇ ਦੀ ਭੁੱਖ ਤੇ ਮੇਰੇ ਖਿਆਲ ਕਦੀ ਪੂਰੀ ਹੋਣੀ ਨਹੀਂ ਆ।
ਹੋਣੀ ਨਹੀਂ, ਸਹੀ ਗੱਲ ਆ।
ਜਦੋਂ ਮਤਲਬ ਬੰਦਾ 2000 2500 ਤੇ ਕੰਮ ਕਰਦਾ ਵਾ, ਉਦੋਂ ਜ਼ਿਆਦਾ ਸੌਖਾ ਹੋ ਜਾਂਦਾ ਵਾ, ਪਰ ਜਦੋਂ ਜ਼ਿਆਦਾ ਪੈਸੇ ਕਮਾਉਂਦਾ ਔਖਾ ਹੋ ਜਾਂਦਾ।
ਹੂੰ
ਕਿਉਂ?
ਹੂੰ ਹੂੰ।
ਲੋੜਾਂ ਬੰਦਾ ਵਧਾ ਲੈਂਦਾ।
ਸਹੀ ਗੱਲ ਆ।
ਜੇ ਮੰਨ ਲਓ 40 ਲੱਖ ਲਾ ਕੇ ਬਾਹਰ ਜਾਣਾ, ਤੇ ਜੇ ਕੋਈ ਆਪਣਾ ਬਿਜ਼ਨਸ ਇੱਥੇ ਕੀਤਾ ਜਾਵੇ 40 ਲੱਖ ਦੇ ਵਿੱਚ, ਉੱਥੇ ਬੰਦੇ ਜਾ ਕੇ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਬਾਅਦ 'ਚ, ਜਿਨ੍ਹਾਂ ਦੇ 30 30 ਕਿੱਲੇ 20 20 ਕਿੱਲੇ ਆ ਨਾ, ਉੱਥੇ ਬਾਈ ਗੇਟਾਂ ਦੇ ਬਾਹਰ ਖੜੇ ਆ।
ਹੂੰ ਹੂੰ ਹੂੰ
ਜਦ ਕਿ 40 ਲੱਖ 50 ਲੱਖ ਕੋਲੋਂ ਲਾ ਗਿਆ, ਉੱਥੇ ਬਾਹਰ ਗੇਟ ਦੇ ਆਪ ਬਾਹਰ ਖੜੇ ਆ।
ਹੂੰ
ਤੇ ਮੈਨੂੰ ਲੱਗਦਾ ਨਹੀਂ ਉਹ ਸਹੀ ਆ। ਜੇ 40 50 ਲੱਖ ਲਾ ਕੇ ਇੱਥੇ ਕੋਈ ਵਧੀਆ ਸੋਹਣਾ ਕੰਮ ਕੀਤਾ ਹੋਵੇ, ਕੋਈ ਸ਼ੋਰੂਮ ਪਾਇਆ ਹੋਵੇ, ਤੇ ਮੇਰੇ ਹਿਸਾਬ ਨਾਲ 10 15 ਬੰਦੇ ਥੱਲੇ ਕੰਮ ਕਰਨਗੇ।
ਹੂੰ। ਸ਼ੋਪ ਸ਼ੁਰੂ ਕੀਤੀ ਨੂੰ ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ 2017 'ਚ ਭਾਈ, 17 'ਚ।
2017 ਚ? ਜਦੋਂ ਸਟਾਰਟਿੰਗ ਦੇ ਵਿੱਚ ਸ਼ੋਪ ਤੁਸੀਂ ਕੀਤੀ ਆ ਸ਼ੁਰੂ, ਉਦੋਂ ਕਿੰਨੇ ਕੁ ਪੈਸਿਆਂ ਨਾਲ ਕੀਤਾ ਸੀਗਾ?
ਬਸ ਕੁਛ ਵੀ ਨਹੀਂ, ਬਸ ਭਰਾਵਾਂ ਦੀ ਮਿਹਰ ਹੀ ਰਹੀ ਬਸ, ਕੋਈ ਵੀ ਨਹੀਂ, ਕੁਛ ਵੀ ਨਹੀਂ, ਜ਼ਿਆਦਾ ਨਹੀਂ, ਕੋਈ 8-10 ਲੱਖ ਲੱਗਾ ਉਹ।
ਨਹੀਂ, ਅੰਦਾਜ਼ਾ ਵੈਸੇ। ਅੱਛਾ, 8-10 ਲੱਖ ਦੇ ਵਿੱਚ।
10 ਲੱਖ ਤੋਂ ਉੱਪਰ ਨਹੀਂ, 10 ਲੱਖ ਦੇ ਵਿੱਚ ਵਧੀਆ ਕੰਮ ਸਟਾਰਟ ਅਪ ਹੋ ਗਿਆ ਯਾਰ। ਅਜੇ ਪਰਮਾਤਮਾ ਦੀ ਮਿਹਰ ਆ, ਕਿਰਪਾ ਵਾ, ਠੀਕ ਹੈ ਯਾਰ।
ਹੂੰ।
ਆਪਾਂ ਸੋਚਿਆ ਨਹੀਂ ਬਾਹਰ ਜਾਣਾ ਬਾਰੇ, ਆਪਾਂ ਤਰੱਕੀ ਇੱਥੇ ਕਰਨੀ ਸੀ ਯਾਰ।
ਹਾਂ,
ਬਾਹਰ ਹੁਣ ਤੁਸੀਂ ਦੇਖਦੇ ਹੀ ਆ ਕੀ ਹਾਲਾਤ ਹੋ ਚੁੱਕੇ ਆ ਲੋਕਾਂ ਨੂੰ। ਹੁਣ ਅਮਰੀਕਾ ਨੇ ਭਾਵੇਂ ਵਾਪਸ ਭੇਜਿਆ, ਪਰ ਡਰ ਤਾਂ ਡਰ ਹੀ ਆ। ਉੱਥੇ ਲੋਕੀ ਹੁਣ 2-2 ਮਹੀਨੇ ਦੇ ਅੰਦਰ ਬੌਂਡ ਹੋ ਚੁੱਕੇ ਆ ਕਮਰਿਆਂ ਦੇ ਵਿੱਚ, ਜਿਹੜੇ ਲੋਕ ਨਹੀਂ ਖੋਲ੍ਹਦੇ।
ਡਰ ਤਾਂ ਡਰ। ਹੂੰ
ਤੇ ਸਾਨੂੰ ਪਤਾ ਨਹੀਂ ਕਿਤੇ ਚੱਕ ਲੈਣਾ ਇਹਨਾਂ ਨੇ। ਤੇ ਕਾਹਦੀ ਜ਼ਿੰਦਗੀ ਰਹਿ ਗਈ? ਕੁਛ ਵੀ ਨਹੀਂ। ਆਪਣੇ ਪੈਸੇ ਲਾ ਕੇ ਆਪ ਹੀ ਖੱਜਲ ਖਰਾਬ।
ਹੂੰ।
ਨਹੀਂ ਲੋੜ, ਮੇਰਾ ਖਿਆਲ ਨਹੀਂ ਲੋੜ।
ਸਹੀ ਗੱਲ ਆ।
ਇੱਥੇ ਕੋਈ ਵਧੀਆ ਸ਼ੋਰੂਮ ਪਾਓ। ਲੋਕੀ ਹੁਣ ਆਪਣਾ ਲੋਕਲ ਸ਼ਹਿਰ ਕਪੂਰਥਲਾ ਵਾ, ਲੋਕਾਂ ਕੋਈ ਵੀ ਕੰਮ ਕਰਨਾ, ਕੋਈ ਮੰਨ ਲਓ ਲੋਈ ਵੀਲ ਪਾਉਣੇ ਆ, ਲੋਕੀ ਜਲੰਧਰ ਨੂੰ ਜਾਂਦੇ ਆ, ਲੁਧਿਆਣੇ ਨੂੰ ਜਾਂਦੇ ਆ, ਅੰਮ੍ਰਿਤਸਰ ਨੂੰ ਜਾਂਦੇ ਆ।
ਹੂੰ ਹੂੰ
ਮਹਾਰਾਜ ਇੱਥੇ ਸ਼ੋਰੂਮ ਖੁੱਲ੍ਹਣੇ ਚਾਹੀਦੇ ਆ, ਕਿਉਂ ਨਹੀਂ? ਹਰ ਇੱਕ ਚੀਜ਼ ਦਾ ਸ਼ੋਰੂਮ ਖੁੱਲ੍ਹਣਾ ਚਾਹੀਦਾ ਵਾ।
ਹੂੰ।
ਬਿਲਕੁਲ।
ਇੱਥੇ ਆਪਣੇ ਕੋਲ ਇਸ ਟਾਈਮ ਕਾਹਦਾ ਕਾਹਦਾ ਕੰਮ ਆ?
ਆਪਣੇ ਕੋਲ ਅਲਾਈਨਮੈਂਟ ਬੈਲੈਂਸਿੰਗ ਦਾ।
ਅੱਛਾ।
ਔਰ ਰਿਪੇਅਰ ਦਾ ਵੀ ਨਾਲ ਹੈਗਾ ਵਾ, ਐਕਸੈਸਰੀ ਸਾਰੀ ਹੈਗੀ, ਸੀਟ ਕਵਰ, ਮੈਟ, ਮੈਟਿੰਗ।
ਅੱਛਾ।
ਮਿਊਜ਼ਿਕ ਸਿਸਟਮ ਦਾ ਤੁਹਾਡਾ ਆਪਾਂ ਕੰਮ ਕੀਤਾ ਜੀ, ਤੁਸੀਂ ਦੱਸਿਆ ਕਿ ਤੇ ਕੰਮ ਆਲ ਰਾਊਂਡ ਸਾਰਾ ਹੀ ਹੈਗਾ ਵਾ ਆਪਣੇ ਕੋਲ।
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਅੱਛਾ।
ਬਾਕੀ ਕਸਟਮਰ ਦੀ ਤਸੱਲੀ ਹੋਣੀ ਬਹੁਤ ਜ਼ਰੂਰੀ ਆ। ਜੇ ਕਸਟਮਰ ਸੈਟੀਸਫਾਈ ਨਹੀਂ ਤੇ ਫਿਰ ਕੰਮ ਭਾਵੇਂ ਹੋਰ ਵੀ ਚਾਰ ਕਰ ਲਓ ਤੇ ਫਿਰ ਉਹਦਾ ਫਾਇਦਾ ਨਹੀਂ ਕੋਈ।
ਇਹ ਤਾਂ ਗੱਲ ਹੈਗੀ ਆ।
ਤੁਸੀਂ ਤੁਹਾਡਾ ਆਪਾਂ ਕੰਮ ਕੀਤਾ ਵਾ, ਤੁਸੀਂ ਸਾਡੇ ਕੋਲ ਵਾਰ-ਵਾਰ ਆ ਰਹੇ ਆ, ਤੁਹਾਡੀ ਸਿਰਫ ਸੈਟੀਸਫਾਈ ਕਰਕੇ ਆ।
ਵਾਰ-ਵਾਰ। ਤੇ ਬਾਕੀ ਲੋਕੇਸ਼ਨ ਜੇ ਸਮਝਾਉਣੀ ਹੋਵੇ, ਮੈਂ ਤਾਂ ਇੱਕ ਵਾਰੀ ਦੱਸ ਦਿੱਤਾ ਤੇ ਤੁਸੀਂ ਵੀ ਆਪਣੇ ਦੱਸ ਦਿਓ।
Location ਇਹ ਹੈਗੀ ਆਪਣੀ, ਜੇ ਕਿਸੇ ਨੇ ਸੁਲਤਾਨਪੁਰ ਵੱਲ ਤੋਂ ਆਉਣਾ ਵਾ, ਰਮਨੀਕ ਚੌਂਕ ਤੋਂ ਮਸੀਤ ਚੌਂਕ ਦੇ ਬਿਲਕੁਲ ਸੈਂਟਰ ਵਿੱਚ, ਨੀਅਰ HP gas.
ਹੂੰ ਹੂੰ
ਜੇ ਮਤਲਬ ਜੇ ਕਿਸੇ ਨੇ ਜਲੰਧਰ ਵੱਲੋਂ ਆਉਣਾ ਵਾ ਤੇ ਤਾਂ ਵੀ ਸੇਮ ਹੀ ਆ, ਉਧਰੋਂ ਰਮਨੀਕ ਤੋਂ ਤੇ ਇਧਰੋਂ ਮਸੀਤ ਤੋਂ, ਬਿਲਕੁਲ ਸੈਂਟਰ ਦੇ ਵਿੱਚ ਹੈ ਜੀ। ਔਰ ਨੈਸ਼ਨਲ ਹਾਈਵੇ ਦਾ ਬੋਰਡ ਲੱਗਾ ਹੋਇਆ, ਸਭ ਤੋਂ ਜਿਹੜੀ ਮੇਨ ਲੋਕੇਸ਼ਨ ਹੈ ਸ਼ਾਪ ਦੇ ਬਾਹਰ। ਸ਼ਾਪ ਦਾ ਨਾਮ ਹੈਗਾ ਬਾਦਸ਼ਾਹ Car accessory and wheel care ਹੈ ਜੀ। ਦੋਨੇ ਕੰਮ ਆਪਣੇ ਚੱਲਦੇ ਜੀ, ਅਲਾਈਨਮੈਂਟ ਬੈਲੈਂਸਿੰਗ ਦਾ ਔਰ ਵੀਲ ਕੇਅਰ।
ਤੇ ਬਾਕੀ ਮੇਨ ਗੱਲ, ਉਹ ਜਿਹੜਾ ਆਸ਼ੂ ਮੁੰਡਾ ਕੰਮ ਕਰਦਾ ਪਿਆ ਤੇ ਉਹਦਾ ਕੰਟੈਕਟ ਨੰਬਰ ਬੋਲ ਇੱਕ ਵਾਰੀ।
ਆਸ਼ੂ ਦੀ ਤੇ ਗੱਲ ਹੀ ਵੱਖਰੀ ਹੈ।
ਹਾਂ।
ਆਸ਼ੂ ਦਾ ਕੰਟੈਕਟ ਨੰਬਰ ਉਹਦਾ ਕਰਨਾ ਇੱਕ ਉਹ ਉਹਦਾ ਬ੍ਰਦਰ ਦੇਗਾ ਜੀ ਆਸ਼ੂ ਦਾ ਕੰਟੈਕਟ ਨੰਬਰ। ਆਸ਼ੂ।
ਹਾਂਜੀ ਵੀਰ, ਆਸ਼ੂ ਦਾ ਕੰਟੈਕਟ ਨੰਬਰ ਦੇਈਂ। ਇਹ ਆਪਣੇ ਆਸ਼ੂ ਦਾ ਭਰਾ ਵਾ।
98 77532316।
ਹਾਂ ਹਾਂ ਤੇ ਜਿੰਨੇ ਵੀ ਆਪਣੇ ਭਰਾ ਵੀਡੀਓ ਦੇਖਦੇ ਆ, ਸਾਰਿਆਂ ਨੂੰ ਅਪੀਲ ਆ ਵੀ ਤੁਸੀਂ, ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਪੈਸਿਆਂ ਦੇ ਨਾਲ ਹੈਲਪ ਕਰੋ, ਹਨਾ। ਜਿਹੜਾ ਕੋਈ ਭਰਾ ਵੀ ਚੰਗੇ ਡਾਕਟਰ ਦਾ ਇਲਾਜ ਦਾ ਦੱਸ ਸਕਦਾ ਤੇ ਪਲੀਜ਼ ਸਾਡੇ ਨਾਲ ਸੰਪਰਕ ਕਰੇ।
ਆ ਦੋਵੇਂ ਲੈ ਜਾ, ਇਹ ਲੈ ਜਾ। ਉਹ ਚੱਕ ਲਿਆਈ ਉੱਥੇ।
ਆਸ਼ੂ ਵੀਰੇ, ਮੈਂ ਕਿਹਾ ਜੇ ਕੋਈ ਵੀਡੀਓ ਦੇਖ ਕੇ ਭੈਣ ਭਰਾ ਤੈਨੂੰ ਫੋਨ ਕਰੇ, ਗੱਲਬਾਤ ਕਰ ਲੇਗਾ ਨਾ ਉਹਨਾਂ ਨਾਲ?
ਥੋੜ੍ਹੀ।
ਹੈਂ?
ਥੋੜ੍ਹੀ।
ਅੱਛਾ, ਚੱਲ ਠੀਕ ਆ, ਕੋਈ ਨਹੀਂ, ਫਿਰ ਚੱਕ ਲਈਂ ਫੋਨ ਸਾਰਿਆਂ ਦਾ, ਚੰਗਾ? ਹਾਂ, ਬਾਕੀ ਹੌਸਲਾ ਨਹੀਂ ਹਾਰਨਾ, ਇਦਾਂ ਹੀ ਕੰਮ ਕਰਨਾ ਦਿਲ ਲਾ ਕੇ, ਚੰਗਾ ਮੇਰਾ ਭਰਾ? ਹਾਂ।
ਗੱਲ ਸਮਝਦਾ ਪੂਰੀ ਆ, ਪਰ ਉਹਦੇ ਕੋਲ ਬੋਲ ਨਹੀਂ ਹੁੰਦਾ, ਪਰ ਦੱਸ ਨਹੀਂ ਹੁੰਦਾ ਪੂਰਾ।
ਦੱਸ ਨਹੀਂ ਹੁੰਦਾ।
ਕੋਈ ਨਹੀਂ, ਕਰ ਲਏਗਾ ਗੱਲ, ਮਤਲਬ ਥੋੜ੍ਹੀ ਜਿੰਨਾ ਕੁ ਹੁੰਦਾ ਵਾ, ਬਾਕੀ ਦੀ ਹੈਲਪ ਹੋ ਸਕਦੀ ਹੈ, ਕੋਈ ਗੱਲ ਨਹੀਂ। ਕਰੇਗਾ ਗੱਲ।
ਬਾਕੀ ਆਹ ਵੀਰ ਦੀ ਸ਼ਾਪ ਦਾ ਐਡਰੈਸ ਆ, ਬਾਦਸ਼ਾਹ Car Accessories and Music System। ਸਾਹਮਣੇ ਵੀਰ ਦਾ ਨੰਬਰ ਵੀ ਦਿੱਤਾ ਕਿ ਬਾਈ ਚਾਂਸ ਆਸ਼ੂ ਮੁੰਡਾ ਨਾ ਫੋਨ ਚੱਕੇ ਤੇ ਤੁਸੀਂ ਭਰਾ ਵਾਲੇ ਫੋਨ ਤੇ ਫੋਨ ਕਰ ਸਕਦੇ ਹੋ। ਪਹਿਲੋਂ ਨਾ ਆਪਣੇ ਕਰਨ ਕੰਮ ਕਰਦਾ ਪਿਆ ਸੀਗਾ ਤੇ ਹੁਣ ਮੈਂ ਕਿਹਾ ਆਪਾਂ ਕਰਨ ਦੇ ਨਾਲ ਗੱਲ ਕਰਦੇ ਹਾਂ, ਆਸ਼ੂ ਦਾ ਭਰਾ ਵਾ। ਤੇ ਕਰਨ, ਤੈਨੂੰ ਕੰਮ ਕਰਦੇ ਨੂੰ ਕਿੰਨੇ ਕੁ ਸਾਲ ਹੋ ਗਏ?
ਮੈਨੂੰ 14 ਕੁ ਸਾਲ ਹੋ ਗਏ ਜੀ।
ਅੱਛਾ।
ਹਾਂਜੀ।
ਛੋਟੇ ਹੁੰਦੇ ਤੋਂ ਹੀ ਕਰਤਾ ਸੀ ਕੰਮ ਸ਼ੁਰੂ?
ਮੈਂ ਸਕੂਲ ਚੋਂ 10ਵੀਂ ਕਲੀਅਰ ਕਰਕੇ ਮੈਂ ਲੱਗ ਗਿਆ ਸੀ ਕੰਮ ਤੇ।
ਅੱਛਾ। ਹਾਂਜੀ। ਤੇ ਕੰਮ ਦਾ ਸ਼ੌਂਕ ਕਿੱਦਾਂ ਪਿਆ ਤੈਨੂੰ?
ਮੈਨੂੰ ਸ਼ੁਰੂ ਤੋਂ ਹੀ ਇਸ ਕੰਮ ਦਾ ਸ਼ੌਂਕ ਸੀਗਾ। ਮੈਨੂੰ ਮੇਰੇ ਬ੍ਰਦਰ ਨੇ ਲਵਾਇਆ ਸੀਗਾ ਕੰਮ ਤੇ।
ਅੱਛਾ।
ਤੇ ਕਹਿੰਦੇ ਸੀ ਚੱਲ 10ਵੀਂ ਕਲੀਅਰ ਕਰਨ ਤੋਂ ਬਾਅਦ, ਮੈਂ ਕਿਹਾ ਕੋਈ ਹੁਣ ਮੈਂ ਪੜ੍ਹਾਈ ਨਹੀਂ ਕਰਨੀ, ਤੇ ਕਹਿੰਦੇ ਚੱਲ ਤੂੰ ਕੋਈ ਕੰਮ ਕਰ ਲੈ, ਜਿਹੜਾ ਕੰਮ ਤੈਨੂੰ ਸ਼ੌਂਕ ਆ। ਮੈਨੂੰ ਇਸੇ ਕੰਮ ਦਾ ਸ਼ੌਂਕ ਸੀ ਤੇ ਮੈਨੂੰ ਇਸੇ ਕੰਮ 'ਚ ਇਹਨਾਂ ਲਵਾ ਦਿੱਤਾ। ਉਹ ਵੀ ਪਹਿਲਾਂ ਕੰਮ ਕਰਦੇ ਸੀ ਜਿਸ ਟਾਈਮ ਮੈਂ ਪੜ੍ਹਦਾ ਸੀਗਾ। ਉਹ ਵੀ ਵੈਲਡਿੰਗ ਵਗੈਰਾ ਦਾ ਕੰਮ ਕਰਦੇ ਰਹੇ ਨੇ ਪਹਿਲਾਂ, ਤੇ ਵਾਸ਼ਿੰਗ ਦਾ ਵੀ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਵੈਲਡਿੰਗ ਦਾ ਕੰਮ ਸ਼ੁਰੂ ਕੀਤਾ। ਫਿਰ ਵਿੱਚ ਕੀ ਉਹਨਾਂ ਨੂੰ, ਜਦੋਂ ਮੈਂ ਕੰਮ ਲੱਗਾ, ਉਹਨਾਂ ਨੇ ਮੈਨੂੰ ਲਵਾਇਆ ਤੇ ਵਿੱਚ ਕੀ ਉਹਨਾਂ ਨੂੰ ਅਟੈਕ ਹੋ ਗਿਆ। ਉਸ ਤੋਂ ਬਾਅਦ ਫਿਰ ਜੋ ਜ਼ਿੰਮੇਵਾਰੀ ਮੇਰੇ ਤੇ ਪੈ ਗਈ, ਫਿਰ ਮੈਂ ਹੀ ਲੱਗਾ ਰਿਹਾ ਕੰਮ ਤੇ। ਹਾਂਜੀ।
ਵੈਸੇ ਉੱਦਾਂ ਕਰਨ ਐਜ਼ ਏ ਬ੍ਰਦਰ ਕਿੰਨਾ ਕੁ ਫੀਲ ਹੁੰਦਾ ਤੈਨੂੰ?
ਬਹੁਤ ਮਤਲਬ ਮਾੜਾ ਜਿਹਾ ਫੀਲ ਹੁੰਦਾ ਹੈ ਕਿ ਪਹਿਲਾਂ ਸਹੀ ਸੀ ਬਿਲਕੁਲ, ਹੁਣ ਏਦਾਂ ਹੋ ਗਿਆ।
ਅੱਛਾ।
ਇਲਾਜ ਕਰਵਾਇਆ ਸੀ ਵੈਸੇ ਤੇ, ਪਰ ਫਰਕ ਨਹੀਂ ਇੰਨਾ ਖਾਸ ਕੋਈ ਪਿਆ। ਫਰਕ ਪਿਆ ਏ, ਪਰ ਇੰਨਾ ਜ਼ਿਆਦਾ ਨਹੀਂ, ਮਤਲਬ ਕਿ ਇਹ 5 ਕੁ ਸਾਲ ਹੋ ਗਏ ਨੇ ਉੱਦਾਂ ਤਕਰੀਬਨ।
ਨਹੀਂ, 5 ਸਾਲ ਪਹਿਲੋਂ ਕੋਈ ਇਹਨੂੰ ਇਦਾਂ ਦੀ ਹੈਗੀ ਸੀ ਪ੍ਰੋਬਲਮ, ਜਿੱਦਾਂ BP ਵਗੈਰਾ ਵੱਧਦਾ ਹੋਵੇ?
ਹਾਂਜੀ, BP ਵਗੈਰਾ ਵੱਧਦਾ ਸੀਗਾ, ਪਰ ਇੰਨਾ ਕਦੀ ਗੌਰ ਨਹੀਂ ਕੀਤਾ ਇਸ ਚੀਜ਼ ਹਾਂਜੀ, ਸਾਨੂੰ ਲੱਗਦਾ ਸੀ ਉੱਦਾਂ ਖਰੇ ਨਾਰਮਲ ਹੀ ਹੈ।
ਅੱਛਾ, ਕਦੀ ਗੌਰ ਨਹੀਂ ਸੀ ਕੀਤਾ। ਬਾਕੀ ਜਿੱਦਾਂ ਦੀ ਪਰਸਨੈਲਿਟੀ ਆ ਉਹਦੀ, ਜਿੱਦਾਂ ਦੀ ਸਿਹਤ ਆ, ਹਨਾ, ਕੋਈ ਜੱਜਮੈਂਟ ਨਹੀਂ ਕਰ ਸਕਦਾ, ਹਨਾ।
ਹਾਂਜੀ।
ਹਾਂਜੀ।
ਚਾਹ।
ਚਾਹ ਪੀ ਲੈਂਦੇ ਯਾਰ। ਆਸ਼ੂ, ਵਾਕਈ ਯਾਰ ਬੜਾ ਵਧੀਆ ਬੰਦਾ ਯਾਰ ਤੂੰ। ਨਾਲ ਆਪਣੇ ਆ ਵੀ ਮਕੈਨਿਕ ਸਾਹਿਬ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਭਾਈ ਨੇ ਨਾ ਆਪਣੀ ਵੀਡੀਓ ਦੇਖੀ ਹੋਈ ਆ ਗੱਲੇ ਵਾਲੀ।
ਗਮਛਾ ਬਾਈ, ਮੈਂ ਦੇਖੀ ਵੀਡੀਓ ਬਾਈ ਹੁਣਾਂ ਦੀ ਤੇ ਵਾਕਿਆ ਸੱਚੀ ਗੱਲ ਹੀ ਆ, ਕੋਈ ਕਿਸੇ ਨੇ ਮਿਹਨਤ ਕੀਤੀ ਹੋਵੇ ਹਨਾ, ਤੇ ਉਹ ਬੰਦਾ ਜਦੋਂ ਮੁਕਾਮ ਤੇ ਨਾ ਪਹੁੰਚੇ, ਹਾਂ, ਤੇ ਯਾਰ ਉਹ ਰੋਣਾ ਆਉਂਦਾ ਹੀ ਆ।
ਰੋਣਾ ਆਉਂਦਾ।
ਕਿਉਂਕਿ ਮੈਂ ਖੁਦ Player ਆ ਤੇ ਅੱਜ ਤੁਹਾਡੇ ਸਾਹਮਣੇ ਬਾਈ ਨੂੰ ਪਤਾ ਕਿੱਦਾਂ ਕੰਮ ਕਰੀਦਾ ਵਾ।
ਸਹੀ ਗੱਲ ਆ ਬਾਈ।
ਹੁਣ ਹੱਥ ਧੋ ਕੇ ਆਇਆ ਮੈਂ, ਰੋਜ਼ੇ ਦਾ ਟਾਈਮ ਹੋਇਆ ਸੀ। ਤੇ ਜਦੋਂ ਨਾ ਬੰਦਾ ਫਿਰ ਹੈ ਨਾ ਕਿਸੇ ਮੁਕਾਮ ਤੇ ਪਹੁੰਚੇ, ਤੇ ਉਹ ਵਾਕਿਆ ਰੋਣਾ ਆ ਜਾਂਦਾ ਬੰਦੇ ਨੂੰ, ਟੁੱਟਦਾ ਵਾ।
ਸਹੀ ਗੱਲ ਆ ਵੀਰੇ।
ਤੇ ਬਾਈ ਹੁਣਾਂ ਨੇ ਦੱਸਿਆ ਮੈਨੂੰ ਕਿ ਬਾਈ ਹੁਣੀ ਹੁਣ ਆਪਾਂ ਜਿੱਥੇ ਉਹਨਾਂ ਦਾ ਜਗ੍ਹਾ ਹੈਗੀ ਸੀ, ਉਹਨਾਂ ਨੂੰ ਉੱਥੇ ਆਪਾਂ ਮੁਕਾਮ ਤੇ ਬਹੁਤ ਵਧੀਆ ਗੱਲ ਆ ਬਾਈ ਉਹਨਾਂ ਦੀ।
ਪਹੁੰਚਾ ਤਾ,
ਤੇ ਦੇਖੋ ਯਾਰ, ਰਲ ਮਿਲ ਕੇ ਜੇ ਸਾਰਿਆਂ ਦਾ ਏਦਾਂ ਸਿਸਟਮ ਵਧੀਆ ਬਣ ਜਾਵੇ ਤੇ ਕੋਈ ਏਡਾ ਫਰਕ ਨਹੀਂ ਪੈਂਦਾ ਨਾ ਭਾਈ ਯਾਰ। ਤੇ ਆਪਣਾ ਹੈ ਕਿਤੇ ਕਿੰਨਾ ਕੁ ਸਰਕਲ ਛੋਟਾ ਜਿਹਾ।
ਤੁਸੀਂ ਭਾਜੀ ਕਿਹੜੀ ਗੇਮ ਕਰਦੇ ਰਹੇ?
ਮੈਂ ਭਾਈ ਵਾਲੀਬਾਲ ਖੇਡਦਾ ਰਿਹਾ।
ਅੱਛਾ।
ਮੈਂ ਨੈਸ਼ਨਲ ਖੇਡਿਆ ਦੋ ਵਾਰੀ। ਤੇ ਆਹ ਜਿੰਨੀਆਂ ਭਰਤੀਆਂ PIP, ਆਪਣੇ ਪੰਜਾਬ ਪੁਲਿਸ, ਆਰਮੀ ਦੀਆਂ, ਸਾਰੀਆਂ ਭਰਤੀਆਂ ਦੇਖੀਆਂ, ਰੇਲਵੇ ਤੱਕ ਨਹੀਂ ਛੱਡੀ ਕੋਈ।
ਅੱਛਾ।
ਸਾਰੀਆਂ ਭਰਤੀਆਂ ਸਰਟੀਫਿਕੇਟ ਵਗੈਰਾ ਪਏ ਕਿੰਨੇ। ਤੁਹਾਨੂੰ ਪਤਾ ਹੀ ਆ, ਸਿਫਾਰਸ਼ ਤੋਂ ਬਗੈਰ ਤੇ ਪੈਸੇ ਤੋਂ ਬਗੈਰ ਕੁਝ ਨਹੀਂ ਹੁੰਦਾ। ਤੇ ਬਾਕੀ ਠੀਕ ਆ, ਖੁਸ਼ ਵਾਂ ਆਪਾਂ ਪੂਰੀ ਬਾਬੇ ਦੀ ਮਿਹਰ।
ਵੀਰੇ, ਐਜ਼ ਏ ਸਪੋਰਟਸਮੈਨ ਜਦੋਂ ਅਰਮਾਨ ਬੰਦੇ ਦੇ ਪੂਰੇ ਨਹੀਂ ਹੁੰਦੇ, ਉਦੋਂ ਕਿੱਦਾਂ ਦਾ ਫੀਲ ਹੁੰਦਾ ਅੰਦਰੋਂ?
ਇਹ ਭਾਈ ਹੁਣ ਤੁਸੀਂ ਜਿੱਦਾਂ ਗੱਲੇ ਭਾਈ ਨਾਲ ਗੱਲ ਕੀਤੀ ਹੈ ਨਾ, ਉਹ ਬੰਦਾ ਹੁਣ ਸੱਚਾ ਸੀ।
ਸੱਚਾ ਸੀ।
ਤੇ ਉਹਦੀਆਂ ਅੱਖਾਂ 'ਚ ਪਾਣੀ ਵੀ ਤੇ ਇਹ ਬੰਦਾ Player, ਜਿਹੜਾ Player ਦੀ ਰਮਜੀ ਫੜ ਸਕਦਾ।
ਪਾਣੀ ਆ ਗਿਆ। ਰਮਜੀ ਫੜ ਸਕਦਾ, ਸਹੀ ਗੱਲ ਆ ਬਾਈ।
ਜਾਂ ਫਿਰ ਕਿਸੇ ਦੇ ਨਾਲ ਸੱਚੀ ਗੱਲ ਜਦੋਂ ਹੋਈ ਹੋਵੇ ਤੇ ਬੰਦੇ ਨੂੰ ਉਦੋਂ ਪਤਾ ਲੱਗਦਾ ਕਿ ਯਾਰ ਵਾਕਿਆ ਕਿ ਮਿਹਨਤ ਕੀਤੀ ਆ, ਗਰਾਊਂਡਾਂ ਦੇ ਵਿੱਚ ਅਸੀਂ ਦਿਨ ਰਾਤ ਇੱਕ ਕੀਤਾ ਤੇ ਅੱਜ ਸਾਨੂੰ ਕੋਈ ਮੁਕਾਮ ਨਹੀਂ ਮਿਲਿਆ। ਤੇ ਇਹ ਚੀਜ਼ ਨੂੰ ਗੌਰਮੈਂਟ ਨੂੰ ਵੀ ਦੇਖਣਾ ਚਾਹੀਦਾ ਯਾਰ। ਏਦਾਂ ਦੇ ਬੰਦੇ ਅਸੀਂ ਦੇਖਦੇ ਇੱਥੇ ਪੰਜਾਬ ਪੁਲਿਸ 'ਚ ਭਰਤੀ ਕੀਤੇ ਹੋਏ ਆ, ਲੱਕ ਤੋਂ ਪੈਂਟਾਂ ਡਿੱਗਦੀਆਂ ਪਈਆਂ ਹੁੰਦੀਆਂ। ਮਤਲਬ ਕਿ ਉਹਨਾਂ ਵੱਲ ਦੇਖ ਕੇ ਸਾਨੂੰ ਰੋਣਾ ਆ ਜਾਂਦਾ ਯਾਰ, ਸਾਡੇ 'ਚ ਕੀ ਕਮੀ ਰਹਿ ਗਈ? ਅਸੀਂ ਤਾਂ ਫਿਰ ਬੇਵਕੂਫ ਰਹੇ ਜਿਹੜੇ ਗਰਾਊਂਡਾਂ 'ਚ ਧੱਕੇ ਖਾਂਦੇ ਰਹੇ।
ਸਹੀ ਗੱਲ ਆ ਬਈ।
ਹੈਨਾ? ਤੇ ਅੱਜ ਦੇ ਟਾਈਮ ਤੁਸੀਂ ਦੇਖਿਓ ਕਿ ਚੌਂਕਾਂ 'ਚ ਖੜੇ ਮੁਲਾਜ਼ਮ ਦੇਖਿਓ, ਉਹਨਾਂ ਦੀਆਂ ਪੈਂਟਾਂ ਡਿੱਗਦੀਆਂ ਹੁੰਦੀਆਂ। ਮੈਂ ਲਾ ਕੇ ਨਹੀਂ ਕਹਿਣਾ।
ਨਹੀਂ, ਨਹੀਂ, ਸਹੀ ਗੱਲ ਆ।
ਸੱਚੀ ਗੱਲ ਆ। ਹੁਣ ਰੱਬ ਜਾਣਦਾ ਪਿੱਛੇ ਉਹਦੇ ਰੀਜ਼ਨ ਕੀ ਆ, ਸੱਚ ਆ, ਝੂਠ ਆ, ਕਿੱਦਾਂ ਭਰਤੀ ਹੋਏ ਆ, ਕੀ ਨਹੀਂ ਹੋਏ, ਪਰ ਮੈਨੂੰ ਇੰਨਾ ਪਤਾ ਕਿ ਜਿੰਨੀਆਂ ਭਰਤੀਆਂ ਨਾ ਪੱਟਾਂ ਦੇ ਜ਼ੋਰ ਤੇ ਨਿਕਲਦੀਆਂ, ਉਹ ਨਹੀਂ ਨਿਕਲਦੀਆਂ ਹੈਗੀਆਂ।
ਸਹੀ ਗੱਲ ਆ।
ਤੁਸੀਂ ਮਿਹਨਤ ਕੀਤੀ ਹੋਊਗੀ ਹਨਾ, ਫੇਰ ਜਾ ਕੇ ਤੁਸੀਂ ਉਹ ਭਰਤੀਆਂ ਦੇਖੋਗੇ।
ਫੇਰ ਪਤਾ ਲੱਗਦਾ।
ਨਹੀਂ ਤਾਂ ਫੇਰ ਉਹ ਤੁਹਾਨੂੰ ਪਤਾ ਹੀ ਆ, ਸਿਫਾਰਸ਼ ਚੱਲੀ ਜਾਂਦੀ ਹੈ, ਸਾਰਾ ਕੁਝ ਸਿਸਟਮ ਚੱਲੀ ਜਾਂਦਾ ਵਾ।
ਬਾਕੀ ਤੁਹਾਡੀ ਚਾਹ ਠੰਡੀ ਹੋ ਜਾਣੀ ਭਾਜੀ।
ਚਾਹ ਬਸ ਰੋਜ਼ਾ ਖੋਲ੍ਹਣ ਲੱਗੇ ਆਪਾਂ।
ਹੁਣ
ਅੱਛਾ। ਖੋਲ੍ਹਦੇ ਆ। ਆਹ ਸਮਾਨ ਆਇਆ ਆਪਣਾ ਸਾਰਾ।
ਠੀਕ ਆ।
ਆਹ ਸਾਰਾ ਦਿਨ ਆਪਾਂ ਕੰਮ ਕਰੀਦਾ, ਨਾਲ ਰੱਬ ਰੱਬ ਹੁਣ ਕਰ ਲੈਣਾ ਵਾ 10 ਕੁ ਮਿੰਟ ਬਸ।
ਨਹੀਂ, ਸਵੇਰ ਦਾ ਕੁਛ ਨਹੀਂ ਖਾਧਾ ਤੁਸੀਂ?
ਸਵੇਰ ਦਾ ਸਵੇਰੇ 5:30 ਵਜੇ ਦਾ ਟਾਈਮ ਆ ਭਾਜੀ, ਉਦੋਂ ਰੋਜ਼ਾ ਰੱਖਣਾ ਵਾ।
ਅੱਛਾ।
ਉਸ ਤੋਂ ਬਾਅਦ ਫਿਰ ਪਾਣੀ ਦਾ ਘੁੱਟ ਵੀ ਨਹੀਂ ਪੀਣਾ ਹੈਗਾ। ਸਾਰਾ ਦਿਨ ਫਿਰ ਏਦਾਂ ਹੀ ਚੱਲਣਾ ਵਾ।
ਬਾਦਸ਼ਾਹ ਭਾਈ, ਤੈਨੂੰ ਸਲੂਟ ਆ ਯਾਰ।
ਹਲੇ ਕੋ ਆਹ ਦੇਖੋ, ਸਾਡਾ ਰਮਜ਼ਾਨ ਦਾ ਸੌਦਾ ਆ ਗਿਆ ਜੀ।
ਵੈਰੀ ਗੁੱਡ ਭਾਈ।
ਖਜੂਰ ਖਾਵਾਂਗੇ ਤੇ ਰੋਜ਼ਾ ਖੋਲਾਂਗੇ, ਸਾਰੇ ਰਲ ਕੇ ਖੋਲਾਂਗੇ ਆਪਾਂ।
ਇਹ ਤਾਂ ਮੈਂ ਉਦਾਂ ਸੁਣਿਆ ਵੈਸੇ ਰਮਜ਼ਾਨ ਦੇ ਵਿੱਚ ਆ ਨਾ ਖਜੂਰ ਵਗੈਰਾ ਖਾਂਦੇ ਆ ਨਾ।
ਬਿਲਕੁਲ ਜੀ, ਇਹ ਸਾਡੀ ਸੁੰਨਤ ਹੈ ਜੀ, ਖਾਣਾ ਜੀ।
ਸੁੰਨਤ ਆ।
ਲਓ ਜੀ, ਆਪਾਂ ਹੁਣ
ਲਓ ਭਾਈ, ਅੱਜ ਪਹਿਲੀ ਵਾਰ ਰੋਜ਼ਾ ਖੋਲ੍ਹਣ ਲੱਗੇ ਆਂ ਆਪਾਂ ਵੀ ਭਾਜੀ।
ਆ ਜਾਓ, ਆ ਜਾਓ, ਸਾਰੇ ਜਣੇ ਆ ਜਾਓ।
ਹਾਂ, ਸਾਰੇ ਆ ਜਾਓ ਜਿੰਨੇ ਵੀ ਭਰਾ ਵੀਡੀਓ ਦੇ।
ਦੇਖੋ ਕੀ ਬਣਾ ਕੇ ਭੇਜਿਆ ਵਾ। ਸਪੈਸ਼ਲ ਉੱਥੋਂ ਬਣ ਕੇ ਆਉਂਦਾ, ਫਰੂਟ ਕੱਟ ਕੇ ਆਉਂਦਾ।
ਅੱਛਾ।
ਜੂਸ, ਸਭ ਕੁਛ A to Z ਨਾਲ।
ਤੇ ਭਾਜੀ, ਮਤਲਬ ਕਿ ਜਿਹੜਾ ਤੁਸੀਂ ਖੋਲ੍ਹਦੇ ਆ ਰੋਜ਼ਾ, ਇਹ ਗਿਣਤੀ ਵੀ ਹੁੰਦੀ ਆ ਵੀ ਇੰਨੇ ਫਲ ਆਪਾਂ ਜਾਂ ਇੰਨੀਆਂ ਸਬਜ਼ੀਆਂ?
ਨਹੀਂ, ਨਹੀਂ, ਫਲ ਦੀ ਕੋਈ ਗਿਣਤੀ ਨਹੀਂ, ਟਾਈਮ ਦੀ ਗਿਣਤੀ ਆ।
ਟਾਈਮ ਦੀ ਆ, ਹਨਾ?
ਹਾਂ। ਤੇ ਟਾਈਮ ਤਾਂ ਸਾਡਾ ਜੋ ਹੈਗਾ ਉਹੀ ਆ।
ਅੱਛਾ, ਅੱਛਾ।
ਲਓ ਮਹਾਰਾਜ।
ਆ ਜਾਓ ਭਾਜੀ।
ਬਸ ਹੁਣ ਖਾ ਲੈਣਾ ਫਿਰ।
ਹਾਂ, ਬਸ।
ਚਲੋ।
ਹੁਣ ਸਾਡਾ ਜਿਹੜਾ ਟਾਈਮ ਹੈਗਾ ਸੀ ਉਹ ਹੋ ਚੁੱਕਾ।
ਅੱਛਾ, ਚਲੋ ਜੀ।
ਤੁਸੀਂ ਭੁੱਖੇ ਰਹਿੰਦੇ ਆ ਨਾ ਸਾਰਾ ਦਿਨ, ਉਹਦੇ ਵਿੱਚ ਜਿਹੜੇ ਤੁਹਾਡੇ ਬੈਡ ਸੈੱਲ ਵਾ, ਉਹ ਤੁਹਾਡੇ ਸੈੱਲ ਮਰ ਜਾਣੇ, ਉਹਨੂੰ ਜਦੋਂ ਕੁਝ ਮਿਲਣਾ ਨਹੀਂ ਖਾਣ ਨੂੰ, ਉਹ ਮਰ ਜਾਣੇ ਆ।
ਮਰ ਜਾਣੇ ਆ।
ਇਹਦੇ ਪਿੱਛੇ ਵਿਗਿਆਨੀਆਂ ਨੇ ਇਹ ਸਰਚ ਕੀਤੀ ਆ ਕਿ ਜਿਹੜੇ ਕੈਂਸਰ ਦੇ ਮਰੀਜ਼ ਆ ਨਾ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਲਾਹੇਵੰਦ ਆ।
ਬਹੁਤ ਲਾਹੇਵੰਦ।
ਉਹਦੇ ਵਿੱਚ ਇਹ ਨਹੀਂ ਕਿ ਆਪਾਂ ਸਾਰਾ ਦਿਨ ਰੱਖ ਕੇ ਤੇ ਬਾਅਦ ਚ ਇੱਕੋ ਵਾਰੀ ਫੇਰ ਫੈਂਟ ਹੀ ਕੱਢਣੀ ਆ, ਹੁਣ ਮੈਂ ਭੁੱਖਾ ਵਾਂ ਤੇ ਮੈਂ ਰੱਜ ਕੇ।
ਸਹੀ ਗੱਲ ਆ ਬਾਈ।
ਉਹਦੇ ਵਿੱਚ ਵੀ ਥੋੜਾ ਜਿਹਾ ਲਿਮਟ ਦੇ ਨਾਲ। ਇਸੇ ਕਰਕੇ ਉਹ ਮਹੀਨਾ ਦਿੱਤਾ ਗਿਆ, ਰੱਬ ਨੇ ਦਿੱਤਾ ਵਾ ਕਿ ਯਾਰ 11 ਮਹੀਨੇ ਤੁਸੀਂ ਰੱਜ ਰੱਜ ਕੇ ਖਾਣਾ ਹੀ ਆ। ਤੇ ਉਸ ਹਿਸਾਬ ਨਾਲ ਖਾ ਲਓ ਬਸ।
ਲਓ ਮਹਾਰਾਜ।
ਤੁਹਾਨੂੰ ਬਿਮਾਰੀ ਨਹੀਂ ਲੱਗਣੀ ਕੋਈ ਵੀ, ਸੈੱਟ ਰਹਿਣਾ ਤੁਸੀਂ, ਐਨ ਫਿੱਟ ਰਹਿਣਾ।
ਚਲੋ ਬਾਕੀ ਪ੍ਰਮਾਤਮਾ ਮਿਹਰ ਕਰੇ ਜੀ। ਧੰਨਵਾਦ ਸਾਰਿਆਂ ਦਾ, ਚੜ੍ਹਦੀ ਕਲਾ।
ਆ।